ਮੈਂ ਮੰਗਲਦਾਸ ਵਾਸੀ ਪਿੰਡ ਕਮਾ ਮੇਰੀ ਬੇਟੀ ਗਗਨਦੀਪ ਕੌਰ ਤੇ ਗਗਨਦੀਪ ਕੌਰ ਨਵੀਪੁਰ ਵਿਆਹੀ ਹੋਈ ਸੀ ਤੇ ਜਵਾਈ ਦਾ ਨਾਮ ਰਮਨਦੀਪ ਉਹਦੀ ਅੱਜ 11:30 11 ਵਜੇ ਦੇ ਵਿੱਚ ਡੈਥ ਹੋ ਗਈ ਆ ਮੈਨੂੰ ਡਾਊਟ ਆ ਮੇਰਾ ਡਾਊਟ ਕਲੀਅਰ ਕੀਤਾ ਜਾਵੇ ਪੋਸਟ ਮਾਰਡਮ ਕਰਕੇ ਤੇ ਉਹਦੇ ਇਨਸਾਫ ਦਵਾਇਆ ਜਾਵੇ ਤੁਹਾਡੀ ਬੇਟੀ ਦੀ ਮੈਰਿਜ ਨੂੰ ਕਿੰਨੀ ਦੇਰ ਹੋਈ ਆ 1.5 ਸਾਲ ਹੋਏ ਅੱਛਾ ਮੈਰਿਜ ਬੜੀ ਧੂਮ ਧਾਮ ਨਾਲ ਕਰੀ ਆ ਜੀ ਕਿਵੇਂ ਹੋਈ ਹੈ ਮੌਤ ਮੌਤ ਪਤਾ ਹੀ ਨਹੀਂ ਹੈ ਇਹ ਅਟੈਕ ਦੱਸ ਰਿਹਾ ਜੀ ਇਹ ਤਾਂ ਕਹਿ ਰਿਹਾ ਅਟੈਕ ਹੋਇਆ ਜੀ ਕਹਿੰਦੇ ਬਾਥਰੂਮ ਗਈ ਆ ਨਾ ਹੋਂ ਉੱਥੇ ਗਿਰ ਗਈ ਆ ਤੇ ਅਟੈਕ ਹੋ ਗਿਆ ਪਰ ਸਾਨੂੰ ਸ਼ੱਕ ਆ ਪੋਸਟਮਾਰਟਮ ਕਰਕੇ ਤੇ ਮੈਨੂੰ ਅਨਸਾਫ਼ਤ ਹੋਏਗਾ ਪੁਲਿਸ ਨੂੰ ਦੱਸਿਆ ਤੁਸੀਂ ਪੁਲਿਸ ਨੂੰ ਸੂਚਿਤ ਕੀਤਾ ਗਿਆ ਜੀ ਠੀਕ ਬਹੁਤ ਸਾਨੂੰ ਇਨਫੋਰਮੇਸ਼ਨ ਆਈ ਸੀ 16 ਅਚਲ ਤੋਂ ਇੱਕ ਲੜਕੀ ਗਗਨਦੀਪ ਕੌਰ ਵਾਈਫ ਆਫ ਰਮਨਦੀਪ ਸਿੰਘ ਪਿੰਡ ਨਵੀਪੁਰ ਮ੍ਰਿਤਕ ਹਾਲ ਦੇ ਵਿੱਚ ਹਸਪਤਾਲ ਆਈ ਹੈ ਜੇਸੂਨੀ ਸੀ ਪੜਤਾਲ ਕੀਤੀ ਗਈ ਲੜਕੀ ਦੇ ਵਾਰਸਾਂ ਬੁਲਾਇਆ ਗਿਆ ਲੜਕੀ ਦੇ ਪਿਤਾ ਮੰਗਲਦਾਸ ਖੜੇ ਨੇ ਤੇ ਬਿਆਨ ਵਾਰ ਲੈ ਕੇ ਫਿਲਹਾਲ 176 ਕਾਰਵਾਈ ਕਰ ਰਹੇ ਹਾਂ ਉਸ ਤੋਂ ਜੈਸੀ ਜ਼ਰੂਰਤ ਹੋਊਗੀ ਪਰਤਾਲ ਜਾ ਰਹੀ ਹੈ ਉਸ ਤੋਂ ਅਨੁਮਾਨ ਕਰਵਾ ਰਹੇ ਹਾਂ ਜੋ ਹਰਤ ਆਉਣਗੇ ਉਹ ਦੱਸ ਜਾਣਗੇ ਉਸਮ ਤਾਂ ਕੋਈ ਅਗਲੀ ਕਾਰਵਾਈ ਅਮਲ ਲਈ ਲੈਣੀ ਆਉਂਦੀ ਹੈ